Audio Jungle.
ਬਾਈ ਬਾਕੀ ਸਾਰੇ ਬਾਹਰ ਹੋ ਜਾਓ, ਬਹਿ ਜਾਓ ਮੇਰੇ ਵੀਰ ਸਾਰੇ ਹੀ। ਢੋਲੀ ਇੱਕ ਮਿੰਟ ਦੇਈਂ ਮੇਰਾ ਭਰਾ, ਇੱਕ ਮਿੰਟ ਦੇਈਂ। ਬਾਈ ਬਹਿ ਜਾਓ ਸਾਰੇ ਮੇਰੇ ਵੀਰ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਭਰਾਵਾਂ ਨੂੰ ਬੇਨਤੀ ਆ, ਐਡੀ ਕੁਸ਼ਤੀ ਬਹੁਤ ਘੱਟ ਨਸੀਬ ਹੁੰਦੀ ਆ। ਉਹ ਬਖਲੌਰ ਵਾਲਿਆਂ ਲਈ ਤਾੜੀ ਮਾਰ ਦਿਓ। ਹਾਂ, ਸਿਰੇ ਦੀ ਕੁਸ਼ਤੀ, ਵੱਡੇ ਮੱਲ, ਦੁਨੀਆ ਦੇ ਚੋਟੀ ਦੇ ਮੱਲ ਨੇ ਦੋਨੇ। ਇੱਕ ਪਾਸੇ ਮਹਿੰਦਰ ਗਾਇਕਵਾੜ ਲਾਲ ਰੰਗ ਦੀ ਕੈਨ ਦੇ ਵਿੱਚ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਆਓ ਸਿਰੇ ਦੀ ਕੁਸ਼ਤੀ, ਯੁੱਧ ਚੱਲਦਾ, ਹੋ ਗਈ ਲਾਲਾ ਲਾਲਾ ਹੋ ਗਈ। ਸਵਾਦ, ਆਓ ਸਵਾਦ ਕਰ ਦਿੱਤਾ ਮੁੰਡਿਆਂ ਨੇ। ਦੋਨੇ ਮੱਲ ਕਹਿੰਦੇ ਸਿਰਾ, ਆਓ ਸਵਾਦ ਕਰ ਦਿੱਤਾ ਦੋਨਾਂ ਮੱਲਾਂ ਨੇ।
ਬਈ ਪਹਿਲਵਾਨ ਬਾਹਰ ਜਾ ਰਿਹਾ ਬਈ, ਮਹਿੰਦਰ ਗਾਇਕਵਾੜ ਬਾਹਰ ਨੂੰ ਜਾ ਰਿਹਾ। ਮਹਿੰਦਰ ਗਾਇਕਵਾੜ ਸਾਡੀ ਬੇਨਤੀ ਨੂੰ ਸਵੀਕਾਰ ਕਰੇ, ਆਵੇ ਅਖਾੜੇ 'ਚ।
ਵਾਹ, ਸਿਰੇ ਦੀ ਕੁਸ਼ਤੀ ਹੈ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਬਹਿ ਕੇ ਮਾਰੋ ਮੇਰੇ ਵੀਰੋ ਇੱਕ ਵਾਰ ਜ਼ੋਰਦਾਰ।
ਹੈਲੋ, ਹਾਂਜੀ, ਪ੍ਰਿਤਪਾਲ ਭਾਜੀ, ਇਨਾਮ ਬਹੁਤ ਤਕੜਾ ਹੈ ਸਾਡਾ, ਆਹ ਕੰਮ ਨਾ ਕਰੋ, ਇਨਾਮ ਬਹੁਤ ਤਕੜਾ ਵੀਰ ਜੀ।
ਮੇਰੇ ਨਾਲ ਉਹਨੇ ਸਿੱਧਾ ਸਿਰ 'ਚ ਮਾਰਿਆ ਤੇ ਮੈਂ ਮਾਰਨਾ ਨਹੀਂ।
ਬਈ ਦੋਨਾਂ ਪਹਿਲਵਾਨਾਂ ਨੂੰ, ਇੱਕ ਮਿੰਟ, ਦੋਨਾਂ ਪਹਿਲਵਾਨਾਂ ਨੂੰ
ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ।
ਬਈ ਕਿਸੇ ਦੇ ਸੱਟ ਚੋਟ ਨਹੀਂ ਮਾਰਨੀ, ਬੜੇ ਪਿਆਰ ਨਾਲ ਦੇਖੋ।
ਹੈਲੋ।
ਇੰਨਾ
ਜਿਹੜੇ ਮੇਰੇ ਵੀਰ ਸਪੋਰਟਰ ਆ, ਇੱਥੇ ਗੋਲੀ ਨਹੀਂ ਚੱਲਦੀ, ਬਾਹਰ ਬੈਠੋ ਸਾਰੇ ਮੇਰਾ ਵੀਰ। ਜਿਹੜੇ ਵੀ ਸਪੋਰਟਰ ਭਲਵਾਨਾਂ ਦੇ, ਉਹ ਬਾਹਰ ਬੈਠੋ, ਕੋਈ ਗੱਲ ਨਹੀਂ, ਕਰਦੇ
ਦੋਨਾਂ ਪਹਿਲਵਾਨਾਂ ਨੂੰ ਬੇਨਤੀ ਕਰਦੇ ਆਂ ਵੀ ਬੜੇ ਪਿਆਰ ਦੇ ਨਾਲ ਕੁਸ਼ਤੀ ਕਰਨੀ ਆ।
ਕਰਦੇ ਆ।
ਕਿਸੇ ਵੀ ਪਹਿਲਵਾਨ ਨੇ ਕਿਸੇ ਦੇ ਇੱਕ ਦੇ ਸੱਟ ਚੋਟ ਨਹੀਂ ਮਾਰਨੀ।
ਲੜਨਾ ਨਹੀਂ। ਜਿਹੜਾ
ਪਿੰਡ ਬਖਲੌਰ ਦੀ ਪੰਚਾਇਤ ਛਿੰਝ ਕਮੇਟੀ ਵੱਲੋਂ ਇੰਨਾ ਇੰਤਜ਼ਾਮ ਕੀਤਾ ਗਿਆ, ਇਹ ਦਰਸ਼ਕਾਂ ਨੂੰ ਆਪਣੀ ਕੁਸ਼ਤੀ ਦਿਖਾਲਣੀ ਆ, ਗੁੱਸਾ ਨਹੀਂ ਦਿਖਾਲਣਾ। ਅਸੀਂ ਮਹਿੰਦਰ ਗਾਇਕਵਾੜ ਨੂੰ ਵੀ ਬੇਨਤੀ ਕਰਦੇ ਹਾਂ ਕਿ ਬੜੇ ਪਿਆਰ ਦੇ ਨਾਲ ਕੁਸ਼ਤੀ ਕਰਨੀ ਆ। ਮਹਿੰਦਰ ਜੀ, ਮਹਿੰਦਰ ਗਾਇਕਵਾੜ ਮਹਾਰਾਸ਼ਟਰ।
ਇੱਕ ਮਿੰਟ ਭਾਈ। ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ। ਜਿਹੜਾ ਪਹਿਲਵਾਨ ਫਾਉਲ ਕਰੂਗਾ, ਦੂਜੇ ਨੂੰ ਜੇਤੂ ਕਰਾਰ ਦੇ ਦਿਆਂਗੇ। ਜਿਹੜਾ ਪਹਿਲਵਾਨ ਹੁਣ ਫਾਉਲ ਕਰੂਗਾ, ਦੂਜੇ ਨੂੰ ਜੇਤੂ ਕਰਾਰ ਦੇ ਦਿਆਂਗੇ।
ਬਿਲਕੁਲ ਸਹੀ ਆ ਜੀ, ਬਿਲਕੁਲ ਲਹਿੰਬਰ ਪਹਿਲਵਾਨ ਦਾ ਫੈਸਲਾ ਬਿਲਕੁਲ ਸਹੀ ਆ। ਜਿਹੜਾ ਵੀ ਪਹਿਲਵਾਨ ਫਾਉਲ ਖੇਡੂਗਾ, ਉਹ ਦੂਸਰੇ ਪਹਿਲਵਾਨ ਨੂੰ ਜੇਤੂ ਕਰਾਰ ਦਿੱਤਾ ਜਾਊਗਾ।
ਹੁਣ ਲੜੋ ਕੁਸ਼ਤੀ ਤੁਸੀਂ ਭਰਾ ਵਾਂ, ਰੋਜ਼ ਘੁਲਣਾ ਤੁਸੀਂ।
ਅਸੀਂ ਇਹ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਅਖਾੜੇ ਚੋਂ ਅਖਾੜਾ ਖਾਲੀ ਕਰਨ ਦੀ ਕੋਸ਼ਿਸ਼ ਕਰਨ।
ਆ ਜਾਓ ਮਹਿੰਦਰ, ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਅਖਾੜਾ ਖਾਲੀ ਕਰ ਦਿਓ ਜੀ, ਅਖਾੜਾ ਖਾਲੀ ਕਰ ਦਿਓ।
ਮਹਿੰਦਰ ਆ ਜਾ।
ਮਹਿੰਦਰ ਗਾਇਕਵਾੜ, ਮਹਿੰਦਰ ਗਾਇਕਵਾੜ ਨੂੰ ਬੇਨਤੀ ਕਰਦੇ ਹਾਂ ਕਿ ਅਖਾੜੇ ਦੇ ਵਿੱਚ, ਅਖਾੜਾ ਪਾਤਸ਼ਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।
ਸਾਹ ਲੈ ਕੇ ਨਾ 2 ਦਿਨ ਘੁਲੀ ਜਾਓ।
ਬਾਈ ਸਾਡੇ ਪ੍ਰਬੰਧਕਾਂ ਵੱਲੋਂ ਬੇਨਤੀ ਆ ਵੀ ਮੈਂ ਮਹਿੰਦਰ ਪਹਿਲਵਾਨ ਨੂੰ ਬੇਨਤੀ ਆ ਵੀ ਰੈਫਰੀ ਸਾਹਿਬ ਕਿੰਨਾ ਮਿੰਟ ਦਈਏ?
ਮਹਿੰਦਰ ਗਾਇਕਵਾੜ, ਮਹਿੰਦਰ ਗਾਇਕਵਾੜ ਪਹਿਲਵਾਨ ਨੂੰ ਬੇਨਤੀ ਕਰਦੇ ਆ। ਪ੍ਰਿਤਪਾਲ ਜੀ, ਇੰਨਾ ਗੁੱਸਾ ਨਹੀਂ ਕਰਨਾ ਤੁਸੀਂ, ਬਹੁਤ ਹੀ ਤੁਹਾਡਾ ਨਾਂ ਆ ਦੁਨੀਆ ਦੇ ਵਿੱਚ।
ਬਾਹਰ ਗਏ ਨੂੰ।
ਮੇਰੀ ਗੱਲ ਸੁਣੋ, ਘਾਗੋ ਰੋੜਾਂ ਵਾਲੀ ਲਾਈਵ ਕੱਢ ਕੇ ਦੇਖ ਲਓ, ਮੈਨੂੰ ਪਿੱਛੋਂ ਆ ਕੇ ਫੜ ਲਿਆ। ਅੱਜ ਮੇਰੇ ਸਿੱਧੀ ਸਿਰ ਦੇ ਵਿੱਚ ਟੱਕਰ ਮਾਰੀ। ਮੈਂ ਤੁਹਾਡੇ ਪੰਜਾਬ ਦਾ ਮਹਾਰਾਸ਼ਟਰ ਚੱਲ ਜਿਆ ਨਾ, ਦਰੀ ਨਹੀਂ ਦਿੰਦਾ ਬਹਿਣ ਨੂੰ ਦਰੀ।
ਪਹਿਲਵਾਨ ਜੀ, ਇਹ
ਬੇਨਤੀ ਆ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਵਿੱਚ ਆਵੇ।
ਪਿੰਡ ਬਖਲੌਰ ਦੀ ਧਰਤੀ ਆ, ਇਹਨੂੰ ਘਾਗੋ ਰੋੜਾਂ ਵਾਲੀ ਨਾ ਸਮਝ ਲਿਓ। ਅਸੀਂ ਜੋ ਵੀ ਫੈਸਲਾ ਦੇਣਾ, ਬਿਲਕੁਲ ਸਾਡੇ ਜੋ ਵੀ ਕੋਚ ਸਹਿਬਾਨ ਛੱਡੇ ਹੋਏ ਆ, ਉਹਨਾਂ ਦੇ ਮੁਤਾਬਕ ਫੈਸਲਾ ਦਵਾਂਗੇ। ਅਸੀਂ ਮਹਿੰਦਰ ਗਾਇਕਵਾੜ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਅਖਾੜਾ ਪਾਤਸ਼ਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਦੇਖੋ ਪਹਿਲਵਾਨ ਜੀ, ਇੰਨਾ ਗੁੱਸੇ 'ਚ ਨਹੀਂ ਆਣਾ, ਬੜੀ ਸ਼ਾਂਤਮਈ ਤਰੀਕੇ ਦੇ ਨਾਲ ਕੁਸ਼ਤੀ ਕਰਨੀ ਆ। ਇਹ ਸਿਰਫ ਤੁਹਾਡੇ ਵਾਸਤੇ ਬਖਲੌਰ ਪ੍ਰਬੰਧਕ ਕਮੇਟੀ ਵੱਲੋਂ ਇੰਨਾ ਉਪਰਾਲਾ ਕੀਤਾ ਗਿਆ, ਦਰਸ਼ਕਾਂ ਵਾਸਤੇ ਵੀ। ਸਾਨੂੰ ਦਰਸ਼ਕਾਂ ਦੇ ਨਾਭੇ ਤੋਂ, ਪਟਿਆਲੇ ਤੋਂ, ਮਾਲਵੇ ਤੋਂ ਬਹੁਤ ਫੋਨ ਆਏ ਆ, ਸਪੈਸ਼ਲ ਕੁਸ਼ਤੀ ਦੇਖਣ ਵਾਸਤੇ ਆਏ ਆ। ਬਹੁਤ ਦੂਰ ਦਰਾਡੇ ਤੋਂ ਛਿੰਝ ਕਮੇਟੀਆਂ ਇੱਥੇ ਪਹੁੰਚੀਆਂ ਨੇ। ਅਸੀਂ ਜੋ ਵੀ ਛਿੰਝ ਕਮੇਟੀਆਂ ਪਿੰਡ ਬਖਲੌਰ ਦੀ ਧਰਤੀ ਤੇ ਪਹੁੰਚੀਆਂ, ਉਹਨਾਂ ਦਾ ਸਮੂਹ ਗ੍ਰਾਮ ਪੰਚਾਇਤ ਤੇ ਛਿੰਝ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੇਨਤੀ ਕਰਦੇ ਹਾਂ ਮਹਿੰਦਰ ਗਾਇਕਵਾੜ ਜੀ।
ਹਾਂਜੀ, ਪਹਿਲਵਾਨ ਮਹਿੰਦਰ ਗਾਇਕਵਾੜ ਜੀ ਵਿੱਚ ਆਵੇ ਜਲਦੀ ਨਾਲ।
ਮਹਿੰਦਰ ਗਾਇਕਵਾੜ। ਮਹਿੰਦਰ ਗਾਇਕਵਾੜ ਜਿੱਥੇ ਵੀ ਮੇਰੀ ਆਵਾਜ਼ ਸੁਣਦਾ, ਜਲਦੀ ਉਹਨਾਂ ਦੇ।
ਪਹਿਲਵਾਨ ਜੀ ਗਾਇਕਵਾੜ ਪ੍ਰਬੰਧਕ ਯਾਦ ਕਰ ਰਿਹਾ, ਉਹ ਵਿੱਚ ਮਿਹਰਬਾਨੀ ਕਰਕੇ ਵਿੱਚ ਅਖਾੜੇ ਦੇ। ਬਾਈ ਮੈਂ ਮਹਿੰਦਰ ਗਾਇਕਵਾੜ ਨੂੰ ਬੇਨਤੀ ਕਰਾਂ, ਮੱਖਣ ਬਾਜੀ ਦੱਸਿਓ ਕਿੰਨੇ ਮਿੰਟ ਦਾ, ਇੱਕ ਅੱਧੇ ਮਿੰਟ ਦਾ ਦਿਓ ਟਾਈਮ ਯਾਰ। ਹਾਂਜੀ, ਪਹਿਲਵਾਨ ਨੂੰ 15 ਭਾਜੀ ਬੁਲਾਉਨੇ ਆ, ਵੀਰ ਜੀ ਬੁਲਾ ਰਹੇ ਆ ਅਸੀਂ ਭਾਜੀ। 15 ਚਲਾ ਗਏ। ਮੱਖਣ ਭਾਜੀ, ਮੈਨੂੰ ਤੁਸੀਂ ਦੱਸੋ, ਜ਼ਿੰਮੇਵਾਰ ਹੁੰਦੇ ਆ, ਬੁਲਾਓ, 1 ਮਿੰਟ ਦਾ ਟਾਈਮ ਦਿਓ ਉਹਨੂੰ। ਇਸ ਸੀਜ਼ਨ ਦੇ ਵਿੱਚ ਕਹਿੰਦੇ ਬੜੇ ਟਾਪ ਦੀ ਤੇ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਆ। ਸਾਰੇ ਵੀਰ ਥੋੜਾ, ਆਹ ਵੱਡੀ ਕੁਸ਼ਤੀ ਫੇਰ ਤੋਂ ਸ਼ੁਰੂ ਹੋ ਗਈ ਆ।
ਆਓ ਸਿਰੇ ਦੀ ਟੱਕਰ, ਆਓ ਦੁਨੀਆ ਦੇ ਵੱਡੇ ਮੱਲ ਫੇਰ ਸ਼ੁਰੂ ਹੋ ਚੁੱਕਿਆ। ਇਧਰ ਕਹਿੰਦੇ ਪੰਜਾਬ ਪੁਲਿਸ ਦੀ ਵੱਡੀ ਡਿਊਟੀ। ਆਹ ਵੱਡੇ ਮੱਲ ਨੇ ਦੋਨੇ। ਸਾਹਮਣੇ ਦੇਖਾਂਗੇ ਮਹਿੰਦਰ ਗੈਕਵਾੜ ਤੇ ਆਹ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਅਲਟੋ ਕਾਰ ਅਵਤਾਰ ਤਾਰੂ ਜਾਪਾਨ ਵਾਲੇ ਪਰਿਵਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਆਹ ਦੁਨੀਆ ਦੇ ਵੱਡੇ ਮੱਲ, ਆਓ ਸਿਰੇ ਦੀ ਟੱਕਰ ਮਹਿੰਦਰ ਪਹਿਲਵਾਨ ਜੀ ਗੈਕਵਾੜ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜੇ ਦੇ ਦਰਮਿਆਨ। ਆਓ ਸਿਰੇ ਦੀ ਟੱਕਰ ਚੱਲ। ਦੁਨੀਆ ਦੇ ਵੱਡੇ ਮੱਲ ਨੇ ਦੋਨੇ। ਇਹ ਬੁੱਕਾਂ ਭਰ ਬਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਆਓ ਜਿਉਂਦੇ ਡੁੱਬੇ ਡੁੱਬਦੇ ਤਰਦੇ ਦੇਖੇ ਨੇ। ਕਹਿੰਦੇ ਵਹਿਮ ਦਾ ਇਲਾਜ ਕੋਈ ਨਹੀਂ, ਆਓ ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਆਓ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਆਓ ਸਿਰੇ ਦੀ ਟੱਕਰ, ਇਧਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਮਹਿੰਦਰ ਗੈਕਵਾੜ।
ਹੈਲੋ।
ਆਓ ਤਾੜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਗਲੇ ਸਾਲ ਬਹਾਦਰ ਸਿੰਘ ਜੀ ਇੰਗਲੈਂਡ ਵਾਲਿਆਂ ਵੱਲੋਂ।
ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਤੇ ਉਹ ਰਿੱਝਦੇ ਨਹੀਂ ਹੁੰਦੇ, ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਓ ਸਾਹਮਣੇ ਸਾਹਮਣੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਮਹਿੰਦਰ ਪਹਿਲਵਾਨ ਜੀ ਗੈਕਵਾੜ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਬਹੁਤ ਵਧੀਆ ਕੁਸ਼ਤੀ ਹੈ।
ਓ ਯਾਰ ਬਾਹਰ ਹੋ ਜਾਓ, ਬਾਕੀ ਬਾਹਰ ਹੋ ਜਾਓ।
ਭਾਜੀ, ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ, ਸਾਡੇ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਤੁਸੀਂ ਮਿਹਰਬਾਨੀ ਕਰਕੇ ਪਹਿਲਵਾਨਾਂ ਨੂੰ ਫ੍ਰੀ ਕਰ ਦਿਓ।
ਫੈਸਲਾ ਦੱਸਣ ਲੱਗੀ ਹੈ, ਜੇ ਦੋਹਾਂ ਪਹਿਲਵਾਨਾਂ ਨੇ ਨਹੀਂ ਲੜਨਾ, ਅਸੀਂ ਦੋਹਾਂ ਪਹਿਲਵਾਨਾਂ ਨੂੰ 11-11,000 ਰੁਪਈਆ ਦੇ ਕੇ ਸਨਮਾਨ ਕਰ ਦੇਣਾ। ਅਸੀਂ ਅਲਟੋ ਗੱਡੀ ਨਹੀਂ ਦੇਣੀ। ਕਮੇਟੀ ਨੇ।